ਮੇਰਾ ਨਾਮ ਸੁਖਪਾਲ ਸਿੰਘ ਹੈ ਭਾਈ ਤੇ ਕਿੰਨਾ ਚਿਰ ਹੋ ਗਿਆ ਤੁਸੀਂ ਤੁਹਾਨੂੰ ਗਿਆ ਮੈਂ ਤੁਹਾਈ 4 ਮਹੀਨੇ ਹੋ ਗਏ ਤੋਂ ਮਨੂੰ ਘਰੋਂ ਨਿਕਲੇ ਨੂੰ 4 ਮਹੀਨੇ ਹਾਂਜੀ ਤੇ ਕਿਸ ਤਰ੍ਹਾਂ ਤੁਹਾਨੂੰ ਔਕੜਾਂ ਸਾਹਮਣਾ ਕਰਨਾ ਪਿਆ ਜਾਂਦੇ ਭਾਈ ਔਕੜਾਂ ਦਾ ਬਹੁਤ ਨੇ ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਤੀ ਆ ਭਾਈ ਕੋਈ ਏਜੰਟਾ ਦਾ ਗੇੜ ਕੇ ਦੋ ਨੰਬਰ ਚ ਨਾ ਭਾਈ ਕੇ ਪਾਸੇ ਜਾਓ ਭਾਈ ਕਿਤੇ ਖਾ ਲੋ ਥੋੜੀ ਖਾ ਲੋ ਕਿਤੇ ਠਕੇਣਾ ਚਲੋ ਭਾਈ ਨਾ ਖਾਣ ਨੂੰ ਮਿਲਦਾ ਨਾ ਕੁਝ ਮੋਤੇ ਕੁਝ ਤੁਹਾਡੀ ਸੇਫਟੀ ਰੱਖਦੇ ਆ ਕੋਟਮਾਰ ਵਾਧੂ ਕਰਦੇ ਆ ਜੋ ਤੁਹਾਡੀ ਜੇ ਵਿੱਚ ਪੈਸਾ ਤੇ ਲਾ ਸਭ ਕੁਝ ਖੋ ਲੈਂਦੇ ਆ ਜਦੋਂ ਘਰੋਂ ਚੱਲੇ ਸੀ ਮਤਲਬ ਕਿ ਸਵਾਲ ਲਾ ਲਓ ਭਾਜੀ 30 35000 ਦੇ ਤਾਂ ਕੱਪੜੇ ਹੀ ਸੀਗੇ ਤੁਹਾਡੇ ਕੋਲ ਜਿਹੜੇ ਰਾਸਤੇ ਸਾਡੇ ਕੋ ਖੋਲੇ ਆ ਤੁਹਾਨੂੰ ਸਿੱਧਾ ਕਿਹਾ ਇਹ ਕਿ ਘੜਿਆ ਕਿ ਇਤੋਂ ਭਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ ਮੁੜ ਕੇ ਗਏ ਕਹਿੰਦੇ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ ਤੇ ਅਸੀਂ ਵੀ ਭਾਜੀ ਤਿਆਰ ਹੋ ਗਏ ਠੀਕ ਆ ਹੁਣ ਸਭ ਜਿਹੜਾ ਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ ਫ્લાਾਈਟ ਟਿਕਟ ਆਈਆ ਸਟੇ ਵਾਲੀ ਫਲਾਈਟ ਆ ਜੀ ਪਹੁੰਚਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ ਜਦੋਂ ਜਾ ਕੇ ਤਾਰਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ ਬਹੁਤ ਔਖਾ ਹੁੰਦਾ ਟਿਕਟ ਲਈ ਕੋ ਤੁਸੀਂ ਕਿੱਥੇ ਕੈਸੇ ਤਾ ਭਈ ਤੁਹਾਨੂੰ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਭਾਜੀ ਤੋਂ ਲੈ ਕੇ ਗਿਆ ਜੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਕੇ ਜੀ ਤੁਹਾਡੀ ਇੱਥੋਂ ਫਲਾਈਟ ਹੁੰਨੀ ਆ ਅਗਲੀ ਇੱਥੇ ਵੇਟ ਕਰ ਲਓ ਭਾਜੀ ਕੋਈ ਫਲਾਈਟ ਨਹੀਂ ਹੁੰਦੀ ਕੋਈ ਕੁਛ ਨਹੀਂ ਹੁੰਦਾ ਨਾ ਕੁਝ ਮੁੜ ਕੇ ਉਹ ਹੱਥ ਪਹੁੰਦਾ ਨਾ ਕੋਈ ਰੋਟੀ ਖਾਣ ਨੂੰ ਦਿੰਦਾ ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ ਕੋਈ ਨਹੀਂ ਹੋ ਜੂਗਾ ਹੋ ਜੂਗਾ ਹ ਉਹ ਵੀ ਬੰਦ ਇਨਸਾਨ ਆ ਵਈ ਸੋਕਾ ਲੱਗਦੀ ਆ ਉਹਨਾਂ ਇੱਕ ਦਿਨ ਬੁਖਾਰ ਆ ਲੂਗਾ ਦੋ ਦਿਨ ਪਰ ਇਹ ਬਹੁਤ ਕਿਸ ਤਰੀਕੇ ਨਾਲ ਤੁਰ ਕੇ ਇੱਕ ਵਾਂਦੇ ਭਾਜੀ ਕੋਸ਼ ਦਾ ਰਸਤਾ ਸੀ ਉਹਦੇ ਵਿੱਚ ਟੈਕਸੀਆਂ ਤੇ ਕੱਢਿਆ ਲਗਭਗ 15 ਕ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ ਤੇ ਉਹ ਵੀ 5 ਕ ਫੁੱਟ ਚੌੜੀ ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ ਉਸ ਤੋਂ ਬਾਅਦ ਫੇਰ ਰੋਡ ਤੇ ਵੇ 40 45 ਕਿਲੋਮੀਟਰ ਚੱਲੇ ਆ ਸੀ ਪੈਦਲ 17 ਕ 18 ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ ਉਹ ਵੀ ਇਦਾਂ ਸੀ ਕਿ ਇੱਕ ਸਾਈਡ ਤੇ ਖਾੜੀ ਆ ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ ਕਿ ਜਨ ਆਉਂਦੇ ਨਾਲ ਕੋਈ ਨਹੀਂ ਸੈਟਿੰਗ ਹੋਈ। ਭਾਜੀ ਬਹੁਤ ਕੁਝ ਦੇਖਿਆ ਯਾਰ ਰਾਸਤੇ 'ਚ। ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ ਕੋਈ ਮਰਨ ਗੰਡੇ ਵਿਆਹ ਨੂੰ ਛੱਡ ਦਿੰਦੇ ਆ। ਕਮਾਲ ਜਿਹਾ ਇਥੇ। ਡੈੱਡ ਬਾਡੀਆਂ ਅਸੀਂ ਜਾਂਦੇ ਵਕਤ ਦੇਖੀਆਂ ਨੇ। ਯਾਰ ਦੇ ਨੌਜਵਾਨਾਂ ਦਾ ਸਟਰੀਮ ਵੀ ਇਹ ਕਿਹੜਾ ਚਾਹੁੰਦੇ ਆਂ। ਅਰੇਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ। ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਜਾਣਦਾ? ਭਾਜੀ ਜਿਹੜਾ ਪਾਪ ਚੜਦਾ। ਭਾਜੀ ਇੱਥੇ ਖਾ ਲੋ ਘੱਟ ਖਾ ਲੋ ਯਾਰ ਬਾਹਰ ਸੁਪਨਾ ਨਾ ਹੀ ਦੇਖੋ। ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕੇ ਬੰਦਾ ਬਚ ਕੇ ਹੁੰਦਾ। ਜਦ ਭਾਜੀ ਰੈਸਟ ਵੀ ਉਹਨਾਂ ਨੇ ਪੁੱਛਿਆ ਤੁਸੀਂ ਕੀ ਕਰਨ ਆਏ ਆਂ ਭਾਜੀ ਸਾਫ ਸਾਰੇ ਜਣੇ ਜਾ ਕੇ ਇੰਦੇ ਜੀ ਕੰਮ ਕਰਨ ਆਏ ਆਂ ਕੰਮ ਨਹੀਂ ਮਿਲਿਆ ਅਸੀਂ ਕੰਮ ਦੀ ਭਾਲ ਜਾਏ ਆਂ ਤੇ ਫਿਰ ਜੀ ਕਹਿੰਦੇ ਕੋਈ ਨਹੀਂ ਤੁਹਾਨੂੰ ਥਾਣੇ ਲੈ ਜਾਂਦੇ ਲੈ ਕੇ ਗਏ ਆ ਕੋਈ 10 ਕੁ 14 ਦਿਨ ਬਾਅਦ 10 ਤੋਂ 14 ਦਿਨ ਤੁਹਾਨੂੰ ਰੱਖਾਂਗੇ ਫੇ ਤੁਹਾਨੂੰ ਵਰਕ ਪਰਮਿਟ ਦੇ ਦਾਂਗੇ ਵਰਕ ਪਰਮਿਟ ਤਾਂ ਦੂਰ ਦੀ ਗੱਲ ਭਾਜੀ ਨਾ ਰੋਟੀ ਨਾ ਕੁਝ ਹੋਰ ਇੱਕ ਏਸੀ ਵਾਲੇ ਕਮਰੇ ਦੇ ਵਿੱਚ ਏਸੀ ਵੀ ਦਾ ਛੱਡੇਗਾ ਠੰਡ ਦੇ ਵਿੱਚ ਮਾਰਦੇ ਆ ਨਹੀਂ ਤੁਸੀਂ ਅਮਰੀਕਾ ਐਂਟਰ ਹੋ ਗਏ ਸੀਗੇ ਜਾਂ ਬਾਰਡਰ ਤੋਂ ਪੁੱਛੀ ਨਹੀਂ ਬਾਰਡਰ ਤੋਂ ਚਪਲਸ ਉਥੋਂ ਚੱਕੇ ਗਏ ਜੀ ਕੋਈ ਪਤਾ ਕਿਹੜਾ ਬਾਰਡਰ ਸੀ ਉਹ ਅ ਮੈਕਸੀਕੋ ਤੇ ਮੈਕਸੀਕੋ ਤੋਂ ਵਾਯਾ ਐਂਟਰ ਹੋਏ ਆ ਮਤੇਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਹੀ ਐਂਟਰ ਹੋਏ ਆ ਉਸ ਤੋਂ ਅੱਗੇ ਜਦੋਂ ਬੰਦੇ ਪਜੀ ਪੁਲਿਸ ਵਾਲਾ ਚੱਕ ਲਿਆ ਉਤੋਂ ਆਰਮੀ ਵਾਲਿਆਂ ਨੇ ਫਿਰ ਉਹਨਾਂ ਨੇ 14 ਦਿਨ ਸਾਨੂੰ ਜੇਲ੍ਹ 'ਚ ਹੀ ਰੱਖਿਆ ਨਾ ਬਾਹਰ ਕਮਰੇ 'ਚੋਂ ਬਾਹਰ ਕੱਢਿਆ ਨਾ ਸਾਨੂੰ ਹਾਜ਼ ਮਤਲ ਸੂਰਜ ਦੀ ਹਵਾ ਨਾ ਪਾਣੀ ਕੁਛ ਨਹੀਂ ਮਿਲਿਆ ਸਾਨੂੰ ਕਮਰੇ ਦੇ ਉੱਥੇ ਕੈਦ ਕਰਕੇ ਰੱਖਿਆ ਅਸੀਂ ਤਾਂ ਹੱਲੇ ਬਾਜੀ ਕੱਲੇ ਅੱਜ 104 ਬੰਦੇ ਰਿਪੋਰਟ ਹੋ ਗਏ ਆਏ ਆ ਕਪਣੀ ਉੱਤੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ ਫੈਮਲੀਆਂ ਨੇ ਬੱਚੇ ਵਾਲੇ ਨੇ ਉਹ ਸਾਰੇ ਭਾਜੀ ਟਕੋਟ ਹੀ ਆ ਬਹੁਤ ਬਹੁਤ ਸਾਰੇ ਆ ਰਹੇ ਨੇ ਤੁਸੀਂ ਅਮਰੀਕਾ ਦਾ ਕੋਈ ਟੱਪਿਆ ਰਹੀ ਸੀ ਇਹਦਾ ਮਤਲਬ ਨਹੀਂ ਬਾਰਡਰ ਟੱਪ ਕੇ ਭਾਜੀ ਪਾਰ ਹੋਈਆਂ ਸੀ ਟੱਪ ਕੇ ਅਰੇਸਟ ਹੋਏ ਹਾਂਜੀ ਮਰਿਆ ਵੀ ਇੱਥੇ ਇੱਕ ਸਮੁੰਦਰ ਚ ਡੁੱਬ ਗਿਆ ਏ ਤੇ ਇੱਕ ਜੰਗਲ ਚ ਪਨਾਮਾਂ ਦੇ ਤੋਂ ਬਾਅਦ ਸਿਟੀ ਪਹੁੰਚੇ ਜਿੱਦਾਂ ਵੀ ਪਹੁੰਚੇ ਡੋਂਕੀ ਦੋ ਦਿਨ ਦੇ ਬਾਅਦ ਨਿਕਲੇ ਸਿਟੀ ਨਿਕਲੇ ਸਿਟੀ ਤੋਂ ਬਾਅਦ ਹੀ ਹੌਲੀ ਹੌਲੀ ਇਦਾਂ ਨਿਕਾਰਾ ਗੁਆ ਗੁਆਟਮਲ ਮਕਸੀਕੋ ਤੱਕ ਪਹੁੰਚ ਗਏ। ਉਹ ਟ੍ਰਿਪ ਦੌਰਾਨ ਅੱਗੇ ਸਿੱਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ। ਕਿ ਉਹਨੇ ਡੋਂਕਰ ਨੇ। ਸਮੁੰਦਰ ਦੇ ਨਾਲ ਕਿਉਂ ਲੱਗੀ? ਸਮੁੰਦਰ ਦੀ ਡੋਂਕੀ ਲੱਗੀ ਐ 4 ਘੰਟੇ ਦੀ। ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚਲੀ। ਸੋ ਉਹਦੇ ਚੋਂ ਹੀ 8-9 ਜਾਣੇ ਜਿਹਦੇ ਵਿੱਚੋਂ ਹੀ ਬਚ ਗਏ। ਜੇ ਤੁਸੀਂ ਇੱਥੇ ਚੱਲੇ ਸੀ 에ਜੰਟ ਦੇ ਨਾਲ ਕਿਹੋ ਜੀ ਗੱਲਬਾਤ ਕੀਤੀ ਵੀ ਡੋਂਕੀ ਰਾਹੀਂ ਜਾਵਾਂਗੇ ਕਿ ਸਿੱਧੀ ਫਲਾਈਟ? ਕੀ ਉਹਨਾਂ ਨੇ ਜਰਤ ਨਹੀਂ ਦਿੱਤੀ? ਮੇਰਾ ਨਾ ਗੱਲ ਹੋਈ ਸੀ ਕਿ ਮੈਂ ਇਹ ਇਹ ਜੋਰਪਾ ਦਾ ਵੀਜਾ ਦਿਵਾਉਂਗਾ ਵੀ ਵੀਜਾ ਲਵਾ ਕੇ ਫਿਰ ਸਿੱਧਾ ਮਕਸੀਕੋ ਦਾ ਕਰਾਂਗਾ ਤੇ ਫਿਰ ਉੱਥੇ ਗਏ ਉਹਨੂੰ ਕਹਿੰਦੇ ਨਹੀਂ ਇਹ ਗੱਲ ਨਹੀਂ ਬੰਦੀ ਵੀ ਫਿਰ ਉਹਨਾਂ ਨੇ ਮੈਨੂੰ ਬਰਾ ਤੋਂ ਕਤਰ ਕੱਲਿਆ ਦਿੱਲੀ ਤੋਂ ਕਤਰ ਤੋਂ ਫਿਰ ਸਿੱਧਾ ਬਰਾਜ਼ੀਲ ਕੱਲਿਆ ਫਿਰ ਅੱਗੇ 42 ਲੱਖ ਰੁਪਏ ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ ਖਾਣ ਪੀਣ ਦਾ ਕੀ ਪ੍ਰਬੰਧ ਸੀ ਕਿਦਾਂ ਖਾਣ ਪੀਣ ਦਾ ਹੀ ਚੋਲ ਜੇ ਮਿਲ ਜਾਂਦੇ ਹੀ ਕਦੀ ਕਦਾਈ ਜੇ ਤਾਂ ਚਾਰ-ਚਾਰ ਦਿਨ ਕਦੀ ਆਰੀ ਭੁੱਖੇ ਰਹਿੰਦਾ ਸੀ ਕਰੀ ਕੋਕ ਮਿਲ ਜਾਣਾ ਜੱਬ ਸਕੋਡ ਮਿਲ ਜਾਣੇ ਬਸ ਇਹੀ ਖਾਲੇ ਕੀ ਮੰਗ ਕਰਦੇ ਹਾਂ ਕਿਸ ਸਰਕਾਰ ਤੋਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਆਇਆ ਉਹ ਪਰਵਾਇ ਕਰ ਦੇਣ ਸਾਡੀ ਮਦਦ ਕਰਨ ਲੈਟਾਂ ਦੇ ਖਿਲਾਫ ਵੀ ਕਾਰਵਾਈ ਚਾਹੁੰਦੇ ਜੰਟਾ ਦੀ ਕਾਰਵਾਈ ਸਕਤੂ ਸਕਤੂ